ਡਾਕਟਰ ਸਤਪਾਲ ਤੇ ਕਿਚਲੂ ਨੂੰ ਛਡਾਉਣ ਲਈ ਇਕੱਠ ਬੁਲਾਇਆ ਸੀ।
ਉਹ ਜ਼ਾਲਮ ਗੋਰਾ ਜਲਿਆਂ ਵਾਲੇ ਬਾਗ ਤੇ ਚੜ ਕੇ ਆਇਆ ਸੀ।
ਡਾਕਟਰ ਸਤਪਾਲ ਤੇ ਕਿਚਲੂ ਨੂੰ ਛਡਾਉਣ ਲਈ ਇਕੱਠ ਬੁਲਾਇਆ ਸੀ।
ਜ਼ਾਲਮ ਗੋਰਾ ਜਲਿਆਂ ਵਾਲੇ ਬਾਗ ਤੇ ਚੜ ਕੇ ਆਇਆ ਸੀ।
ਕੀਤਾ ਐਸਾ ਕਾਰਾ ਜੋ ਨਾ ਕਿਸੇ ਕਿਆਸੀ ਦਾ, ਜੋ ਨਾ ਕਿਸੇ ਕਿਆਸੀ ਦਾ। ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ, ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ। ਬੱਚੇ ਬਜ਼ੁਰਗ ਨਾ ਬਖਸ਼ੇ ਜ਼ਾਲਮ ਦੀ ਸੈਤਾਨੀ ਨੇ।
ਊਧਮ ਸਿੰਘ ਸੀ ਹਲੂਣਿਆ ਇਹਨਾਂ ਦੀ ਕੁਰਬਾਨੀ ਨੇ।
ਬੱਚੇ ਬਜ਼ੁਰਗ ਨਾ ਬਖਸ਼ੇ ਜ਼ਾਲਮ ਦੀ ਸੈਤਾਨੀ ਨੇ।
ਊਧਮ ਸਿੰਘ ਹਲੂਣਿਆ ਇਹਨਾਂ ਦੀ ਕੁਰਬਾਨੀ ਨੇ।
ਲਾਸਾਂ ਵਿੱਚ ਖੜ ਕੇ ਸਹੁੰ ਖਾਧੀ, ਡੋਲੂ ਖੂਨ ਮੈਂ ਪਾਪੀ ਦਾ, ਡੋਲੂ ਖੂਨ ਮੈਂ ਪਾਪੀ ਦਾ। ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ, ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ। ਜਿਹੜੇ ਜ਼ਾਲਮ ਸਾਡਿਆਂ ਦਾ ਕਦੇ ਖੂਨ ਵਹਾਇਆ ਸੀ,
ਉਹ ਕਿਸੇ ਨੇ ਕੀਤਾ ਭੋਜਨ, ਕਿਸੇ ਸਰੋਪਾ ਪਾਇਆ ਸੀ।
ਜਿਹੜੇ ਜ਼ਾਲਮ ਸਾਡਿਆਂ ਦਾ ਕਦੇ ਖੂਨ ਵਹਾਇਆ ਸੀ,
ਉਹ ਕਿਸੇ ਨੇ ਕੀਤਾ ਭੋਜਨ, ਕਿਸੇ ਸਰੋਪਾ ਪਾਇਆ ਸੀ।
ਅੱਜ ਵੀ ਉਹਨਾਂ ਦਾ ਕੋੜਮਾ ਲਾਹਾ ਲਏ ਸਿਆਸੀ ਦਾ, ਜੀ ਲਾਹਾ ਲਏ ਸਿਆਸੀ ਦਾ। ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ, ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ। ਦਸਵੇਂ ਗੁਰੂ ਨੇ ਅਨੰਦਪੁਰ ਸਾਹਿਬ ਦੀਵਾਨ ਸਜਾਇਆ ਸੀ।
ਪੰਜ ਸੀਸ ਦੀ ਭੇਟਾ ਖਾਲਸਾ ਰੂਪ ਚ ਆਇਆ ਸੀ।
ਦਸਵੇਂ ਗੁਰੂ ਨੇ ਅਨੰਦਪੁਰ ਸਾਹਿਬ ਦੀਵਾਨ ਸਜਾਇਆ ਸੀ।
ਪੰਜ ਸੀਸ ਦੀ ਭੇਟਾ ਨਾਲ ਖਾਲਸਾ ਰੂਪ ਵਿੱਚ ਆਇਆ ਸੀ।
ਖੰਡਾ ਬਾਟਾ ਪੀ ਕੇ, ਖੰਡਾ ਬਾਟਾ ਪੀ ਕੇ ਕੱਟਦਾ ਗੇੜ ਚੁਰਾਸੀ ਦਾ, ਜੀ ਕੱਟਦਾ ਗੇੜ ਚੁਰਾਸੀ ਦਾ। ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ, ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ। ਹਾੜੀ ਵੱਢਦੇ ਲੋਕੀ ਕਿਧਰੇ ਆਵਤ ਪਾਉਂਦੇ ਸੀ।
ਬੋਦੀ ਛੱਡ ਕੇ ਨਾਲ ਖੀਰ ਪ੍ਰਸਾਦ ਬਣਾਉਂਦੇ ਸੀ।
ਹਾੜੀ ਵੱਢਦੇ ਲੋਕੀ ਕਿਧਰੇ ਆਵਤ ਪਾਉਂਦੇ ਸੀ।
ਹੋ ਬੋਦੀ ਛੱਡ ਕੇ ਨਾਲ ਖੀਰ ਪ੍ਰਸਾਦ ਬਣਾਉਂਦੇ ਸੀ।
ਮੁਲੋ ਵਾਲੀਆ ਕੁਲਦੀਪ ਭੁਲਾ ਗਏ ਰਿਸ਼ਤਾ ਬੱਲੀ ਦਾਤੀ ਦਾ, ਜੀ ਰਿਸ਼ਤਾ ਬੱਲੀ ਦਾਤੀ ਦਾ। ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ, ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ, ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ, ਤੂੰ ਕੀ ਜਾਣੇ ਮੱਲਾ ਓਏ ਇਤਿਹਾਸ ਵਿਸਾਖੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।